ਹਰਪ੍ਰੀਤ ਸਿੱਧੂ ਸਾਹਿਬ ਹੁਣ ਵੀ ਉਹ ਏਡੀਜੀਪੀ ਨੇ ਸ਼ਾਇਦ ਡੀਜੀਪੀ ਬਣ ਗਏ ਪੰਜਾਬ ਦੇ ਤਾਂ।
ਹਾਂ, ਸਟੇਟ 'ਚ, ਕਿਸੇ ਸਟੇਟ ਦੇ ਵਿੱਚ ਕੰਮ ਕਰ। ਹਾਂ ਜੀ ਜੀ।
ਉਹ ਐਸਐਸਪੀ ਰਹੇ ਆ ਪਟਿਆਲੇ, ਸ਼ਾਇਦ ਅੰਮ੍ਰਿਤਸਰ, ਲੁਧਿਆਣੇ, ਔਰ ਬੜੇ ਨਾਮੀ ਅਫਸਰ ਆ।
ਹਾਂ, ਪਟਿਆਲੇ ਵੀ ਰਹੇ, ਲੁਧਿਆਣੇ ਵੀ ਰਹੇ ਜੀ।
ਤੇ ਉਦੋਂ ਸਾਡੀ ਫਿਲਮ ਭੱਟੀ ਸਾਹਿਬ ਨੇ ਬਣਾਈ ਸੀ ਪੁਲਿਸ ਕਰਪਸ਼ਨ ਤੇ, ਮੇਰੇ ਖਿਆਲ ਬਹੁਤ ਵੱਡੀ ਫਿਲਮ ਸੀਗੀ ਉਹ, ਮਾਹੌਲ ਠੀਕ ਹੈ। ਉਹ 'ਚ ਭੱਲਾ ਸਾਹਿਬ ਤੇ ਮੈਂ ਸੀ, ਪੁਲਿਸ ਦਾ ਰੋਲ ਕੀਤਾ। ਉਹ ਡਾਇਲੌਗ ਬੜਾ ਹਿੱਟ ਆ ਭੱਲਾ ਸਾਹਿਬ ਦਾ, ਮੈਂ ਤਾਂ ਪਾ ਦੂੰ ਪੜ੍ਹਨੇ। ਤੇ ਉਹ ਫਿਲਮ ਇੰਨੀ ਵਧੀਆ ਬਣੀ ਵੀ ਤੁਸੀਂ ਕਹਿੰਦੇ ਪੁਲਿਸ ਨੇ ਮਾਈਂਡ ਨਹੀਂ ਕੀਤਾ। ਉਹਨਾਂ ਨੇ ਆਪਣੇ ਰਹਿੰਦੇ ਐਸਐਸਪੀ ਜਿਹੜੇ ਹਾਲ ਸੀ ਨਾ, ਸਿਨੇਮਾ ਹਾਲ, ਉਹ ਪੂਰਾ ਬੁੱਕ ਕਰਾ ਕੇ ਕਿ ਨੋ ਸਿਵਲੀਅਨ, ਪੂਰਾ ਪੁਲਿਸ ਵਾਸਤੇ ਬੁੱਕ ਕਰਾ ਕੇ ਕਿਹਾ ਵੀ ਪੁਲਿਸ ਸਾਰੀ ਇੱਥੇ ਆਊਗੀ ਤੇ ਮੈਂ ਵਿੱਚ ਬੈਠੂੰਗਾ। ਭੱਟੀ ਸਾਹਿਬ ਨੂੰ ਸਾਨੂੰ ਵੀ ਇਨਵਾਈਟ ਕਰਨਾ ਕਿ ਮੈਂ ਅਕਸ ਲੋਕਾਂ 'ਚ ਪੁਲਿਸ ਦਾ ਕੀ ਆ ਇਹ ਵਿਖਾਊਂਗਾ ਤਾਂ ਕਿ ਇਹਨਾਂ ਨੂੰ ਸਮਝ ਆਵੇ। ਤੇ ਉਦੋਂ ਇੱਕ ਕਨਸੈਪਟ ਆਇਆ ਸੀ ਸ਼੍ਰੀਮਾਨ ਜੀ ਕਹਿੰਦਾ ਕਿ ਪੁਲਿਸ ਜਿਹੜੀ ਉਹ ਸ਼੍ਰੀਮਾਨ ਜੀ ਕਿਹਾ ਕਰੇ।
ਜੀ ਜੀ।
ਤੇ ਉੱਥੇ ਭੱਲਾ ਸਾਹਿਬ ਵਿਅੰਗ ਕਰਤਾ, ਕਹਿੰਦਾ ਸ਼੍ਰੀਮਾਨ ਜੀ ਕਿਹਾ ਕਰਨਗੇ, ਕਹਿੰਦਾ ਇਹ ਰਹਿਣਗੇ ਉਹੀ ਢਾਲੋ ਸ਼੍ਰੀਮਾਨ ਜੀ ਕਹਿ ਕੇ, ਪਾਲੋ ਮੁੱਦਾ ਸ਼੍ਰੀਮਾਨ ਜੀ ਕਹਿ ਕੇ, ਯਾਨੀ ਸ਼੍ਰੀਮਾਨ ਜੀ ਕਹਿਣਗੇ ਪਰ ਮੁੱਦਾ ਪਾਉਣਗੇ।
ਅੱਛਾ। ਮੁੱਦਾ ਪਾਉਣਗੇ।
ਉਹ ਫਿਰ ਬੜੇ ਹਰਪ੍ਰੀਤ ਸਿੱਧੂ ਜੀ ਨੇ ਸਾਰੀ ਫਿਲਮ ਉਹ ਦਿਖਾਈ ਬਾਰ-ਬਾਰ ਕਿ ਲੋਕਾਂ ਨੂੰ ਕਿਹਾ ਕਿ ਆਪਾਂ ਨੂੰ ਇਹ ਕਮੇਡੀ ਚੋਂ ਵੀ ਸਿੱਖਣ ਦੀ ਲੋੜ ਆ ਕਿ ਅਕਸ ਵਾ, ਇਹਨੂੰ ਸੁਧਾਰਨ ਵਾਸਤੇ ਪੁਲਿਸ ਹਮੇਸ਼ਾ ਨਿਰੰਤਰ ਕੋਸ਼ਿਸ਼ ਕਰਦੀ ਆ।
ਬਿਲਕੁਲ। ਹੂੰ।